ਲਓ ਜੀ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਜੁੜੀ ਹੋਈ ਹੈ ਦੇਸ਼ ਦੇ ਸੈਨਿਕਾਂ ਦੇ ਨਾਲ, ਦੇਸ਼ ਦੇ ਫੌਜੀ ਜਵਾਨਾਂ ਦੇ ਨਾਲ, ਜਿਨ੍ਹਾਂ ਦੇ ਨਾਲ ਇੱਕ ਵੱਡਾ ਭਿਆਨਕ ਹਾਦਸਾ ਵਾਪਰ ਗਿਆ। ਜੀ ਹਾਂ, ਬੱਸ ਜਿਹੜੀ ਹੈ ਉਹਨਾਂ ਦੀ ਉਹ ਡੇਢ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ ਹੈ, ਜਿਸ ਦੇ ਨਾਲ ਪੰਜ ਫੌਜੀ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ, ਉਹ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਨਾਲ ਜਿਹੜੇ ਦਸ ਹੋਰ ਫੌਜੀ ਜਵਾਨ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਟੋਟਲ ਇਸ ਬੱਸ ਦੇ ਵਿੱਚ ਅਠਾਰਾਂ ਫੌਜੀ ਜਵਾਨ ਜਿਹੜੇ ਸੀ ਉਹ ਐਲ ਓ ਸੀ ਵਾਲੇ ਪਾਸੇ ਨੂੰ ਜਾ ਰਹੇ ਸੀ। ਜਿਸ ਤਰੀਕੇ ਡਿਊਟੀਆਂ ਲੱਗਦੀਆਂ ਹੁੰਦੀਆਂ ਨੇ ਉਸੇ ਤਰੀਕੇ ਦੇ ਨਾਲ ਉਹਨਾਂ ਦੀ ਇਹ ਜਿਹੜੀ ਜਿਹੜਾ ਵਾਹਨ ਸੀ ਉਹ ਜਾ ਰਿਹਾ ਸੀ, ਜਿਸ ਦੇ ਵਿੱਚ ਅਠਾਰਾਂ ਟੋਟਲ ਜਿਹੜੇ ਨੇ ਇਹ ਫੌਜੀ ਜਵਾਨ ਮੌਜੂਦ ਸੀ ਤੇ ਇਹਨਾਂ ਫੌਜੀ ਜਵਾਨਾਂ ਦੇ ਵਿੱਚੋਂ ਪੰਜ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋਵੋਗੇ ਕਿ ਇਸ ਤਰੀਕੇ ਦੇ ਨਾਲ ਬਚਾਅ ਕਾਰਜ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਪਰ ਇਸ ਵਕਤ ਦੀ ਦੁਖਦਾਈ ਭਿਆਨਕ ਖਬਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਜੰਮੂ ਕਸ਼ਮੀਰ ਦੇ ਪੁੰਛ ਜ਼ਿਲ੍ਹੇ ਦੇ ਵਿੱਚ ਜਿਹੜਾ ਕੁਝ ਸਮਾਂ ਪਹਿਲਾਂ ਤਕਰੀਬਨ ਪੰਜ ਵਜੇ ਭਾਰਤੀ ਸਮੇਂ ਦੇ ਅਨੁਸਾਰ ਪੰਜ ਵਜੇ ਇਹ ਘਟਨਾ ਵਾਪਰਦੀ ਹੈ, ਜਿਸ ਵਕਤ ਤਮਾਮ ਇਹ ਜਿਹੜੀ ਘਟਨਾ ਦੇ ਵਿੱਚ ਇਹ ਜਿਹੜੇ ਫੌਜੀ ਜਵਾਨ ਨੇ, ਜਿਨ੍ਹਾਂ ਦੇ ਵੱਲੋਂ ਅਠਾਰਾਂ ਜਿਹੜੇ ਜਿਹੜੇ ਫੌਜੀ ਜਵਾਨ ਸੀ ਉਹਨਾਂ ਦੇ ਵੱਲੋਂ ਵੈਨ ਦੇ ਵਿੱਚ ਸਵਾਰ ਹੋ ਕੇ ਜਾਇਆ ਜਾ ਰਿਹਾ ਸੀ। ਲਗਾਤਾਰ ਜਿਸ ਤਰੀਕੇ ਡਿਊਟੀਆਂ ਲੱਗਦੀਆਂ ਹੁੰਦੀਆਂ ਨੇ ਉਸੇ ਤਰੀਕੇ ਆਪਣੀ ਡਿਊਟੀ ਨੂੰ ਨਿਭਾਉਣ ਦੇ ਲਈ ਐਲ ਓ ਸੀ ਵਾਲੇ ਪਾਸੇ ਉਹਨਾਂ ਦੇ ਵੱਲੋਂ ਜਾਇਆ ਜਾ ਰਿਹਾ ਸੀ ਤੇ ਇਸੇ ਦੇ ਦਰਮਿਆਨ ਡਰਾਈਵਰ ਜਿਹੜਾ ਜਿਹੜਾ ਇਸ ਵੈਨ ਦਾ ਸੀ ਉਸ ਦਾ ਸੰਤੁਲਨ ਜਿਹੜਾ ਉਹ ਸਟੀਅਰਿੰਗ ਤੋਂ ਜਿਹੜਾ ਉਹ ਗਵਾਚ ਜਾਂਦਾ ਜਾਂ ਫਿਰ ਕਹਿ ਲਈਏ ਉਹ ਖੋ ਜਾਂਦਾ ਹੈ ਸੰਤੁਲਨ, ਜਿਸ ਤੋਂ ਬਾਅਦ ਡੇਢ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਉਹਨਾਂ ਦੀ ਇਹ ਵੈਨ ਜਿਹੜੀ ਹੈ ਜਾ ਡਿੱਗਦੀ ਹੈ। ਅਠਾਰਾਂ ਦੇ ਵਿੱਚੋਂ ਦਸ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ, ਚਾਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਪੰਜ ਜਿਹੜੇ ਫੌਜੀ ਜਵਾਨ ਨੇ ਉਹ ਰੱਬ ਨੂੰ ਪਿਆਰੇ ਹੋ ਕੇ ਦੱਸੇ ਜਾ ਰਹੇ ਨੇ, ਉਹ ਸ਼ਹੀਦ ਹੋ ਕੇ ਦੱਸੇ ਜਾ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਹੈਰਾਨ ਪਰੇਸ਼ਾਨ ਕਰ ਰਹੀਆਂ ਨੇ। ਜੇ ਇਸ ਤਰੀਕੇ ਦੇ ਨਾਲ ਤੁਸੀਂ ਵੇਖ ਪਾ ਰਹੇ ਹੋਵੋਗੇ ਕਿ ਕਿਵੇਂ ਰੈਸਕਿਊ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਤਿੰਨ ਜਵਾਨ ਜਿਹੜੇ ਨੇ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਬਾਰੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਸੁਰਪਤਾ ਪਤਾ ਲੱਗ ਸਕੇ ਕਿ ਕਿੱਥੇ ਉਹ ਗਏ ਨੇ, ਕਿਸ ਤਰੀਕੇ ਦੇ ਨਾਲ ਉਹ ਜਿਹੜੇ ਲਾਪਤਾ ਹੋਏ ਨੇ, ਕਿਉਂਕਿ ਡੇਢ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਇਹ ਵੈਨ ਜਿਹੜੀ ਹੈ ਡਿੱਗਦੀ ਹੈ, ਜਿਸ ਤੋਂ ਬਾਅਦ ਇਹ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਆ ਜਿਹੜੇ ਉੱਥੇ ਰੈਸਕਿਊ ਟੀਮਾਂ ਨੇ ਉਹਨਾਂ ਦੇ ਵੱਲੋਂ ਘੋਖ ਪੜਤਾਲ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਇਹ ਜਿਹੜੇ ਜਵਾਨ ਨੇ ਉਹਨਾਂ ਨੂੰ ਬਚਾਇਆ ਜਾ ਸਕੇ ਤੇ ਜਿਹੜੇ ਦਸ ਜਵਾਨ ਨੇ ਜਿਨ੍ਹਾਂ ਦੇ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਜਿਹੜੇ ਸਾਰੇ ਜਵਾਨ ਨੇ ਗਿਆਰਾਂ ਜਿਹੜੇ ਮਰਾਠਾ ਰੈਜੀਮੈਂਟ ਦੇ ਦੱਸੇ ਜਾਂਦੇ ਨੇ, ਤੇ ਅੱਠ ਜਵਾਨਾਂ ਨੂੰ ਬਚਾਉਣ ਦੇ ਲਈ ਮੁਹਿੰਮ ਅਜੇ ਵੀ ਲਗਾਤਾਰ ਜਾਰੀ ਹੈ। ਉੱਥੇ ਵੱਖ-ਵੱਖ ਤਰੀਕੇ ਦੇ ਨਾਲ ਟੀਮਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਪਹੁੰਚਿਆ ਗਿਆ ਹੈ ਤੇ ਖਾਸ ਤੌਰ ਦੇ ਉੱਪਰ ਕੁਇਕ ਰਿਸਪਾਂਸ ਟੀਮ ਜਿਹੜੀ ਹੈ ਉਹਨਾਂ ਦੇ ਵੱਲੋਂ ਉੱਥੇ ਪਹੁੰਚ ਕੀਤੀ ਗਈ ਤੇ ਨਾਲ ਬਚਾਅ ਕਾਰਜ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਲੋੜੀਂਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਬਚਾਅ ਕਾਰਜਾਂ ਦੇ ਵਿੱਚ ਤੇਜ਼ੀ ਲਿਆਂਦੀ ਜਾ ਸਕੇ। ਸੋ ਇਹ ਸਾਰੀ ਜਿਹੜੀ ਗਤੀਵਿਧੀ ਹੈ ਇਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਵਾਪਰੀ ਹੈ। ਜੰਮੂ ਕਸ਼ਮੀਰ ਦੇ ਕਹਿ ਲਈਏ ਪੁੰਛ ਜ਼ਿਲ੍ਹੇ ਦੇ ਵਿੱਚ ਇਹ ਘਟਨਾ ਵਾਪਰੀ। ਹੋਰ ਜਾਣਕਾਰੀ ਲੈਣ ਦੇ ਲਈ ਮੇਰੇ ਸਹਿਯੋਗੀ ਜਿਹੜੇ ਨੇ ਫਿਰਦੌਸ ਕਾਦਰੀ ਜੰਮੂ ਕਸ਼ਮੀਰ ਤੋਂ, ਉਹ ਮੇਰੇ ਸਹਿਯੋਗੀ ਮੇਰੇ ਨਾਲ ਫੋਨ ਲਾਈਨ ਦੇ ਉੱਪਰ ਜੁੜ ਚੁੱਕੇ ਨੇ। ਗੱਲਬਾਤ ਕਰਾਂਗੇ, ਪੁੱਛਾਂਗੇ ਕਿ ਇਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ। फिरदौस, क्या कुछ जानकारी है इस सारे मसले पे, क्या कहना चाहते हो, किस तरीके से ये जो घटना वहां पे वापरी है, इसके बारे में क्या कहना चाहते हो?
जी बिल्कुल, दरअसल अगर हम इस राजौरी या पुंछ एरिया की बात करें तो एक्सीडेंट जो हादसा है ये पुंछ के जो फॉरवर्ड लाइन ऑफ कंट्रोल के पास ये हादसा पेश आया है, जहां पर इनिशियल खबरों में हमें पहले ये पता चला कि दस आर्मी के जवान जो है वो जख्मी है और चार क्रिटिकल है और उसके बाद उनको जो नज़दीकी हॉस्पिटल है और जो इंडियन आर्मी के हॉस्पिटल है वहां पर उनको शिफ्ट किया गया।
हम्म
लेकिन उसके बाद इंडियन आर्मी के व्हाइट नाइट कॉर्प्स पे एक ट्वीट जारी किया गया जिसमें ये बताया जा रहा है कि इंडियन आर्मी के पांच जवान जो है वो इस एक्सीडेंट में जो है वो जान गंवा बैठे हैं। और इसके साथ साथ मैं आपको ये भी बताते चलूं कि ये जो पोस्ट है ये गोला पोस्ट है, फॉरवर्ड एरिया यानी कि लाइन ऑफ कंट्रोल के साथ ये जो एरिया पड़ता है और वहां पर पेट्रोलिंग के दौरान ये गाड़ी जो है डेढ़ सौ फीट जो खाई है वहां पर गिर गई है।
हम्म
और ये भी बताया जा रहा है कि अभी भी तीन से लेकर चार जवान जो है वो जख्मी है और उनका इलाज हॉस्पिटल में चल रहा है।
जी, ये, ये इसकी वजह क्या बताई जा रही है, किस तरीके से ये आ, किस तरीके से ये गाड़ी जो है वो इतनी इतनी डूंगी आ, वो खाई में जाके गिरी?
जी बिल्कुल, अगर हम अभी तक इंडियन आर्मी के स्टेटमेंट इस पे नहीं आया है क्योंकि इस वक्त जो है रेस्क्यू ऑपरेशन वहां पर चल रहा है। लोकल पुलिस और उसके साथ साथ जो इंडियन आर्मी के वहां पर जवान है वो इस वक्त रेस्क्यू ऑपरेशन में लगे हैं। बताया ये जा रहा है कि दस से लेकर बारह इस जवान इस गाड़ी में सवार थे और पेट्रोलिंग की गाड़ी थी। और ये इस वक्त इस खबर पे इस, इस बात पे ज्यादा अभी तक इन्फॉर्मेशन नहीं मिली कि आखिरकार ये एक्सीडेंट कैसा हुआ है। लेकिन अगर हम यूं पता चला कि कश्मीर में इस वक्त जो है जम्मू कश्मीर की अगर मौसम की बात करें तो मौसम काफी ज्यादा खराब है।
हम्म
बहुत ज्यादा जगहों पर माइनस टेम्परेचर या सड़कों को फ्रीज होने का भी हमें इतलात खबरें मिल रही है। अब देखना देखने वाली बात ये होगी कि किस तरह से इस एक्सीडेंट को किस तरह से एक्सीडेंट पेश आया है, उस पर जरूर इंडियन आर्मी बड़ा स्टेटमेंट देगी।
हम्म
और फिलहाल तौर पर इंडियन आर्मी की तरफ से यही बताया जा रहा है कि पांच जवान जो है वो इस एक्सीडेंट में शहीद हुए हैं और उनको दी है। लेकिन अभी तक ये बताया और ये भी बताया जा रहा है कि चार से लेकर पांच जवान अभी और जख्मी हैं, उसमें से एक एक से लेकर दो आ, ये बताया जा रहा है कि वो क्रिटिकल है, लेकिन सबका इलाज जो है चल रहा है।
कि, कि, किस किस फिरदौस, किस किस समय पे ये घटना घटी है, किस समय पे कुछ वाजिब जानकारी है इसकी कि कब ये सारा हादसा हुआ है?
जी बिल्कुल, छह से लेकर सात के जो दरमियान है जो ये एक्सीडेंट पेश आया है और इस वक्त जो है वहाँ पर वो बड़े पैमाने पे जो है रेस्क्यू ऑपरेशन चल रहा है।
ਹੂੰ ਹੂੰ
यूं माने तो बड़ा एक एक्सीडेंट है, करीबन बारह जवान इस गाड़ी में सवार थे। जी।
जी फिरदौस, बहुत बहुत शुक्रिया, आपने ये जानकारी हमारे साथ ਸਾਂਝੀ की। ਤੋ ਜੇ ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਨੇ, ਇਹਨਾਂ ਸਾਰੀਆਂ ਜਾਣਕਾਰੀਆਂ ਦੇ ਮੁਤਲਕ ਜੇਕਰ ਗੱਲ ਕਰੀਏ ਤਾਂ ਇਸ ਵਕਤ ਰੈਸਕਿਊ ਆਪਰੇਸ਼ਨ ਜਿਹੜਾ ਜਾਰੀ ਹੈ। ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਹੋਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਉੱਥੇ ਮੌਸਮ ਜਿਹੜਾ ਲਗਾਤਾਰ ਤਬਦੀਲੀਆਂ ਦੇ ਰੂਪ ਦੇ ਵਿੱਚ ਕਈ ਜਗ੍ਹਾਵਾਂ ਦੇ ਉੱਪਰ ਜਿਹੜਾ ਮਾਈਨਸ ਟੈਂਪਰੇਚਰ ਹੋਇਆ ਪਿਆ, ਜੰਮੂ ਕਸ਼ਮੀਰ ਦੇ ਵਿੱਚ ਕੁਝ ਥਾਵਾਂ ਦੇ ਉੱਪਰ ਬਰਫ਼ਬਾਰੀ ਵੀ ਹੋਈ ਹੈ, ਇਹ ਸਾਰੀ ਚੀਜ਼ ਵਜ੍ਹਾ ਬਣ ਸਕਦੀ ਹੈ, ਪਰ ਅਜੇ ਕਿਸੇ ਵੀ ਤਰੀਕੇ ਦੇ ਨਾਲ ਸਪਸ਼ਟ ਰੂਪ ਦੇ ਵਿੱਚ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਇਸ ਵਕਤ ਦੀ ਵੱਡੀ ਖਬਰ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੰਮੂ ਕਸ਼ਮੀਰ ਦੇ ਪੁੰਛ ਜ਼ਿਲ੍ਹੇ ਦੇ ਵਿੱਚ ਅਠਾਰਾਂ ਜਿਹੜੇ ਜਵਾਨ ਸੀ ਦੇਸ਼ ਦੇ, ਉਹਨਾਂ ਦੇ ਵੱਲੋਂ ਇੱਕ ਵੈਨ ਦੇ ਵਿੱਚ ਸਵਾਰ ਹੋ ਕੇ ਅੱਜ ਇਸ ਤਰੀਕੇ ਐਲਓਸੀ ਕੰਟਰੋਲ ਲਾਈਨ ਦੇ ਵਾਲੇ ਪਾਸੇ ਨੂੰ ਜਾਇਆ ਜਾ ਰਿਹਾ ਸੀ। ਉਹ ਸਾਰੀ ਚੀਜ਼ ਦੇ ਦਰਮਿਆਨ ਡਰਾਈਵਰ ਦਾ ਸੰਤੁਲਨ, ਹੁਣ ਤੱਕ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਡਰਾਈਵਰ ਦਾ ਸੰਤੁਲਨ ਸਟੀਅਰਿੰਗ ਤੋਂ ਜਿਹੜਾ ਗਵਾਚਦਾ, ਉਸ ਤੋਂ ਬਾਅਦ ਇਹ ਜਿਹੜੀ ਡੇਢ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਕੇ ਇਹ ਵੈਨ ਜਿਹੜੀ ਹੈ ਡਿੱਗ ਜਾਂਦੀ ਹੈ, ਜਿਸ ਦੇ ਨਾਲ ਇਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਰੈਸਕਿਊ ਆਪਰੇਸ਼ਨ ਜਾਰੀ ਹੈ, ਤਮਾਮ ਜਿਹੜੀਆਂ ਰੈਸਕਿਊ ਟੀਮਾਂ ਨੇ ਉਹਨਾਂ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਦੇ ਸਹਿਯੋਗ ਦੇ ਨਾਲ ਇਹ ਸਾਰੀ ਜਾਣਕਾਰੀ ਜਿਹੜੀ ਹੈ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਸ ਵਕਤ ਆ ਜਿਹੜਾ ਛੇ ਤੋਂ ਸੱਤ ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਪਰ ਪੁਖਤਾ ਤਰੀਕੇ ਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਪੁਸ਼ਟੀਨੁਮਾ ਗੱਲ ਅਜੇ ਨਿਕਲ ਕੇ ਸਾਹਮਣੇ ਨਹੀਂ ਆਈ। ਪਰ ਕੀਤਾ ਗਿਆ ਆਲਾ ਅਧਿਕਾਰੀਆਂ ਦੇ ਵੱਲੋਂ ਟਵੀਟ ਜਿਹੜਾ, ਉਸ ਦੇ ਵਿੱਚ ਪੰਜ ਜਵਾਨ ਜਿਹੜੇ ਨੇ ਉਹਨਾਂ ਦੇ ਸ਼ਹੀਦ ਹੋਣ ਦੀ ਗੱਲ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ। ਨਾਲੋਂ ਨਾਲ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਤੁਸੀਂ ਜ਼ਰੂਰ ਖਬਰ ਦੇ ਵਿੱਚ ਸਾਂਝੀ।